ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਓਲਡ ਪੈਨਸ਼ਨ ਸਕੀਮ ਸੰਬੰਧੀ ਚੱਲ ਰਹੇ ਕੋਰਟ ਕੇਸ ਦੀ ਮਿਤੀ ਅਠਾਈ ਦੋ ਦੋ ਹਜ਼ਾਰ ਪੱਚੀ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਵਿੱਚ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਐਨ ਪੀ ਐਸ ਸਕੀਮ ਤਹਿਤ ਕਟੌਤੀ ਕਰਾਉਣੀ ਪੈ ਰਹੀ ਹੈ ਤੇ ਇਸ ਸਕੀਮ ਤਹਿਤ ਸਰਕਾਰ ਵੱਲੋਂ ਵੀ ਕੁਝ ਰਾਸ਼ੀ ਜਮ੍ਹਾਂ ਕਰਵਾ ਕੇ ਐਨ ਪੀ ਐਸ ਖਾਤਾ ਮੇਨਟੇਨ ਕੀਤਾ ਜਾਂਦਾ ਹੈ। ਇਸ ਤਰ੍ਹਾਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਕੇਂਦਰ ਦੀ Pension Fund Regulatory and Development Authority ਵੱਲ ਅਠਾਰਾਂ ਹਜ਼ਾਰ ਕਰੋੜ ਤੋਂ ਵੀ ਵੱਧ ਦੀ ਰਾਸ਼ੀ ਜਮ੍ਹਾਂ ਹੈ, ਜਿਸ ਨੂੰ ਇਹ ਬਾਡੀ ਆਪਣੀ ਮਰਜ਼ੀ ਨਾਲ ਇਨਵੈਸਟ ਕਰਦੀ ਹੈ ਤੇ ਇਸ ਸੰਬੰਧੀ ਕੰਟਰੀਬਿਊਟ ਕਰਨ ਵਾਲੇ ਮੁਲਾਜ਼ਮਾਂ ਦੀ ਕੋਈ ਰਾਏ ਨਹੀਂ ਲਈ ਜਾਂਦੀ ਕਿ ਇਹ ਰਕਮ ਕਿੱਥੇ ਇਨਵੈਸਟ ਕੀਤੀ ਜਾਣੀ ਹੈ। ਸਿੱਟੇ ਵਜੋਂ ਰਿਟਾਇਰਮੈਂਟ ਵੇਲੇ ਪੈਨਸ਼ਨਰ ਨੂੰ ਬਹੁਤ ਹੀ ਨਿਗੂਣੀ ਪੈਨਸ਼ਨ ਤੇ ਸਬਰ ਕਰਨਾ ਪੈਂਦਾ ਹੈ। ਦੂਜੇ ਪਾਸੇ O P S scheme ਸਭ ਤੋਂ ਬੈਸਟ ਸਕੀਮ ਮੰਨੀ ਜਾਂਦੀ ਹੈ, ਜਿੱਥੇ ਮੁਲਾਜ਼ਮਾਂ ਨੂੰ ਆਪਣੀ ਜਮ੍ਹਾਂ ਕੀਤੀ ਰਕਮ ਤੇ ਵਿਆਜ ਵੀ ਮਿਲਦਾ ਹੈ, ਜਮ੍ਹਾਂ ਕੀਤੀ ਹੋਈ ਕੁੱਲ ਰਕਮ ਦਾ ਇਲਮ ਵੀ ਰਹਿੰਦਾ ਹੈ ਤੇ ਖਾਸ ਮੌਕਿਆਂ ਉੱਤੇ ਇਸ ਵਿੱਚੋਂ ਰਿਫੰਡੇਬਲ ਜਾਂ ਨਾਨ ਰਿਫੰਡੇਬਲ ਰਕਮ ਕਢਵਾਈ ਵੀ ਜਾ ਸਕਦੀ ਹੈ। ਇਸ ਤੋਂ ਇਲਾਵਾ ਰਿਟਾਇਰਮੈਂਟ ਵੇਲੇ ਅੱਛੀ ਖਾਸੀ ਪੈਨਸ਼ਨ ਲੱਗ ਜਾਂਦੀ ਹੈ, ਜਿਸ ਨਾਲ ਉਹਨਾਂ ਨੂੰ ਆਪਣੇ ਬੁਢਾਪੇ ਵੇਲੇ ਰੋਜੀ ਰੋਟੀ ਚਲਾਉਣ ਦੀ ਕੋਈ ਚਿੰਤਾ ਨਹੀਂ ਹੁੰਦੀ ਤੇ ਬੁਢਾਪਾ ਇੱਜ਼ਤ ਦੀ ਰੋਟੀ ਖਾ ਕੇ ਗੁਜ਼ਾਰਿਆ ਜਾ ਸਕਦਾ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਨੇ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਜੇ ਉਹਨਾਂ ਦੀ ਪਾਰਟੀ ਸੱਤਾ ਵਿੱਚ ਆ ਗਈ ਤਾਂ ਆਉਂਦੇ ਸਾਰ ਹੀ O P S scheme ਲਾਗੂ ਕਰ ਦੇਵੇਗੀ। ਮਾਰਚ ਵੀਹ ਸੌ ਬਾਈ ਵਿੱਚ ਸੱਤਾ ਸੰਭਾਲ ਲਈ ਗਈ। ਭਾਵੇਂ ਆਮ ਆਦਮੀ ਪਾਰਟੀ ਦੁਆਰਾ ਮਾਰਚ ਵੀਹ ਸੌ ਬਾਈ ਵਿੱਚ ਸੱਤਾ ਸੰਭਾਲ ਕੇ ਮਿਤੀ ਅਠਾਰਾਂ ਗਿਆਰਾਂ ਬਾਈ ਨੂੰ ਇੱਕ ਅਧੂਰਾ ਨੋਟੀਫਿਕੇਸ਼ਨ O P S ਸੰਬੰਧੀ ਜਾਰੀ ਵੀ ਕਰ ਦਿੱਤਾ ਗਿਆ, ਪਰੰਤੂ ਇਸ ਸੰਬੰਧੀ standard operating procedure till date ਨਹੀਂ ਫਰੇਮ ਕੀਤੇ ਗਏ ਤੇ O P S scheme ਪੂਰੀ ਤਰ੍ਹਾਂ ਪੰਜਾਬ ਵਿੱਚ ਲਾਗੂ ਨਹੀਂ ਕੀਤੀ ਜਾ ਸਕੀ। ਇਸ ਦੇ ਰੋਸ ਵਜੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ C W P ਨੌ ਹਜ਼ਾਰ ਅਠਤਾਲੀ ਆਫ ਵੀਹ ਸੌ ਚੌਵੀ Rajiv Kumar Vashisht and others versus State of Punjab, Advocate Aarav Gupta ਰਾਹੀਂ ਪਾਈ ਗਈ। ਬੀਤੇ ਸਮੇਂ ਵਿੱਚ ਇਸ ਦੀਆਂ ਕਈ ਸੁਣਵਾਈਆਂ ਹੋ ਚੁੱਕੀਆਂ ਹਨ। ਮਿਤੀ ਉਨੱਤੀ ਇੱਕ ਵੀਹ ਸੌ ਪੱਚੀ ਦੀ ਇਸ ਕੇਸ ਦੀ ਇੱਕ ਸੁਣਵਾਈ ਦੌਰਾਨ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਟਕਾਰ ਵੀ ਲਗਾਈ ਗਈ ਸੀ ਕਿ ਦੋ ਸਾਲਾਂ ਦਾ ਸਮਾਂ ਨੋਟੀਫਿਕੇਸ਼ਨ ਨੂੰ ਹੋ ਗਿਆ ਹੈ, ਪਰੰਤੂ ਕਿਉਂ ਅਜੇ ਤੱਕ ਇਸ ਦੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੀ ਫਰੇਮ ਨਹੀਂ ਕੀਤੇ ਗਏ, ਜਿਸ ਕਰਕੇ O P S scheme ਲਾਗੂ ਨਹੀਂ ਕੀਤੀ ਜਾ ਸਕੀ।
ਮਿਲੀ ਜਾਣਕਾਰੀ ਅਨੁਸਾਰ ਹਾਈ ਕੋਰਟ ਵੱਲੋਂ ਇਸ ਸੰਬੰਧੀ ਚੀਫ ਸਕੱਤਰ ਵੱਲੋਂ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਸੰਬੰਧੀ ਇੱਕ ਐਫੀਡੇਵਿਟ ਵੀ ਸਬਮਿਟ ਕਰਨ ਲਈ ਕਿਹਾ ਗਿਆ ਹੈ। ਇਸ ਕੇਸ ਦੀ ਲੇਟੈਸਟ ਸੁਣਵਾਈ ਅਠਾਈ ਦੋ ਵੀਹ ਸੌ ਪੱਚੀ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਹੋਈ ਸੀ। ਇਸ ਸੰਬੰਧੀ ਭਾਵੇਂ ਕੋਈ ਫਾਈਨਲ ਡਿਸੀਜਨ ਤਾਂ ਨਹੀਂ ਆਇਆ, ਪਰੰਤੂ ਇਸ ਦੀ ਅਗਲੀ ਸੁਣਵਾਈ ਦੀ ਮਿਤੀ ਦੋ ਚਾਰ ਵੀਹ ਸੌ ਪੱਚੀ ਯਾਨੀ ਦੋ ਅਪ੍ਰੈਲ ਵੀਹ ਸੌ ਪੱਚੀ ਪਾ ਦਿੱਤੀ ਗਈ ਹੈ। ਹੁਣ O P S scheme ਸੰਬੰਧੀ ਰਿਟ ਨੰਬਰ ਸੀ ਡਬਲਿਊ ਪੀ ਨੱਬੇ ਅਠਤਾਲੀ ਆਫ ਵੀਹ ਸੌ ਚੌਵੀ ਦਾ ਇੰਤਜ਼ਾਰ ਕਰ ਰਹੇ ਮੁਲਾਜ਼ਮਾਂ ਨੂੰ ਅਗਲੀ ਸੁਣਵਾਈ ਦੀ ਮਿਤੀ ਯਾਨੀ ਦੋ ਚਾਰ ਵੀਹ ਸੌ ਪੱਚੀ ਤੱਕ ਹੋਰ ਇੱਕ ਮਹੀਨੇ ਲਈ ਇੰਤਜ਼ਾਰ ਕਰਨਾ ਪਵੇਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਇਸ ਕੇਸ ਦੀ ਨੈਕਸਟ Hearing ਵਿੱਚ O P S ਸੰਬੰਧੀ ਕੋਈ ਫੈਸਲਾ ਆਉਂਦਾ ਹੈ ਜਾਂ ਫਿਰ ਕੋਈ ਹੋਰ ਤਰੀਕ ਮਿੱਥੀ ਜਾਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।